ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ। ਦੱਸ ਦਈਏ, ਸੁਜਾਨਪੁਰ ਵਿੱਖੇ ਗੁੱਗਰਾਂ ਚ ਰਹਿਣ ਵਾਲੇ ਇੱਕ ਨੌਜਵਾਨ ਦੇ ਵੱਲੋਂ ਨਸ਼ਾ ਕਰਕੇ ਮੁਹੱਲਾ ਵਾਸੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਦੇ ਨਾਲ ਨਜਾਇਜ਼ ਮਾਰ ਕੁਟਾਈ ਵੀ ਕੀਤੀ ਜਾ ਰਹੀ ਹੈ। ਇੰਨਾ ਹੀ ਨਹੀਂ, ਮਹਿਲਾਵਾਂ ਨੂੰ ਵੀ ਅਪਸ਼ਬਦ ਬੋਲੇ ਜਾ ਰਹੇ ਨੇ ਤੇ ਜਿਸ ਦੇ ਅ, ਰੋਸ ਵਜੋਂ ਜਿਹੜਾ ਹੈ ਮੁਹੱਲਾ ਵਾਸੀਆਂ ਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਨਾਅਰੇਬਾਜ਼ੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਜਦਕਿ ਪੰਦਰਾਂ ਜਨਵਰੀ ਨੂੰ ਜਿਹੜਾ ਹੈ ਪੁਲਿਸ ਨੂੰ ਕੰਪਲੇਂਟ ਵੀ ਦਿੱਤੀ ਸੀ। ਤੇ ਸਾਰੀ ਜਾਣਕਾਰੀ ਸਾਂਝੀ ਕਰਦੇ ਹੋਏ ਰਜਿੰਦਰ ਕੁਮਾਰ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੀ ਅਣਗਹਿਲੀ ਜਿਹੜੀ ਉਹ ਨਜ਼ਰ ਆ ਰਹੀ ਹੈ ਕਿ ਇਸ ਨੌਜਵਾਨ ਦੇ ਵੱਲੋਂ ਲਗਾਤਾਰ ਮੁਹੱਲੇ ਵਾਸੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਘਰਾਂ 'ਚ ਵੜ-ਵੜ ਕੇ ਜਿਹੜਾ ਹੈ ਗਾਲੀ ਗਲੋਚ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਇਸ ਨੌਜਵਾਨ ਦੇ ਵੱਲੋਂ ਸਰੇਆਮ ਚਿੱਟੇ ਦਾ ਜਿਹੜਾ ਹੈ ਕਾਰੋਬਾਰ ਕੀਤਾ ਜਾ ਰਿਹਾ ਹੈ ਤੇ ਚਿੱਟੇ ਦੀ ਵਰਤੋਂ ਵੀ ਇਸ ਨੌਜਵਾਨ ਦੇ ਵੱਲੋਂ ਕੀਤੀ ਜਾਂਦੀ ਹੈ ਤੇ ਨਸ਼ੇ ਦੇ ਵਿੱਚ ਲਗਾਤਾਰ ਸਾਰੇ ਮੁਹੱਲਾ ਵਾਸੀਆਂ ਨੂੰ ਪਰੇਸ਼ਾਨ ਕਰ ਰਿਹਾ ਹੈ। ਤੇ ਉਹਨਾਂ ਨੇ ਇਲਜ਼ਾਮ ਲਗਾਇਆ ਪੁਲਿਸ ਪ੍ਰਸ਼ਾਸਨ ਤੇ ਵੀ ਕਿ ਪੁਲਿਸ ਦੇ ਵੱਲੋਂ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ ਅ, ਸਾਨੂੰ ਜਿਹੜਾ ਹੈ ਅ, ਚੋਟ ਪਹੁੰਚਾ ਕੇ, ਸਾਨੂੰ ਜ਼ਖਮੀ ਕਰਕੇ ਇਸ ਨੌਜਵਾਨ ਦੇ ਵੱਲੋਂ ਜਿਹੜਾ ਹੈ ਸਰੇਆਮ ਗਲੀਆਂ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ ਹੈ ਤੇ ਪੁਲਿਸ ਜਿਹੜੀ ਹੈ ਹੱਥ ਉੱਤੇ ਹੱਥ ਰ- ਧਰ ਕੇ ਜਿਹੜੀ ਉਹ ਬੈਠੀ ਹੈ। ਤੇ ਉਹਨਾਂ ਨੇ ਕਿਹਾ ਕਿ ਏਐਸਆਈ ਰਜੇਸ਼ ਕੁਮਾਰ ਦੇ ਵੱਲੋਂ ਹਜੇ ਤੱਕ ਕੋਈ ਵੀ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਗਈ, ਜਦਕਿ ਅਸੀਂ ਅ, ਰਿਪੋਰਟ ਜਿਹੜੀ ਹੈ ਉਹ ਜਾ ਕੇ ਉਹਨਾਂ ਨੂੰ ਅ, ਦੇ ਦਿੱਤੀ ਸੀ, ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰ ਦਿੱਤੀ ਸੀ ਤੇ ਹਜੇ ਤੱਕ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਗਈ। ਤੇ ਉੱਥੇ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ। ਉਹਨਾਂ ਨੇ ਕਿਹਾ ਕਿ ਜੇਕਰ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਸਾਡੇ ਵੱਲੋਂ ਹੋਰ ਵੀ ਤਿੱਖਾ ਪ੍ਰਦਰਸ਼ਨ ਜਿਹੜਾ ਹੈ, ਪੂਰਾ ਮੁਹੱਲਾ ਵਾਸੀਆਂ ਦੇ ਵੱਲੋਂ ਹੋਰ ਵੀ ਤਿੱਖਾ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾਵੇਗਾ। ਤੇ ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ ਮੁਹੱਲਾ ਵਾਸੀਆਂ ਦੇ ਨਾਲ ਕਿ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਦੀ ਉਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ।
ਅੱਜ ਕਿਉਂ ਇਕੱਠੇ?
ਮੇਰਾ ਨਾਮ ਸਰਵਣ ਕੁਮਾਰ ਹੈ ਜੀ।
ਕੀ ਗੱਲ ਅੱਜ ਇਕੱਠੇ ਹੋਣ ਦਾ?
ਮਹਾਰਾਜ, ਇਹ ਦੇਖੋ, ਇਹ ਵਿਚਾਰੇ ਬਿਲਕੁਲ ਸ਼ਰੀਫ, ਪਿੰਡ ਦੇ ਵਿੱਚ ਬੜੇ ਸ਼ਰੀਫ ਬੰਦੇ ਹੈਗੇ ਆ ਇਹ। ਇਹਨਾਂ ਦੀ ਕੋਈ ਗੱਲਬਾਤ ਨਹੀਂ ਉੱਦਾਂ ਦੀ, ਨਾ ਕੋਈ ਉਹੋ ਜਿਹੀ ਗੱਲ ਹੈ। ਇਹ ਸਿਰਫ ਜਿਹੜੇ ਚਿੱਟੇ ਦਾ ਕਾਰੋਬਾਰ ਕਰਦੇ ਹੈਗੇ ਆ, ਉਹਦੇ ਕਰਕੇ ਸਾਰੇ ਪੰਗੇ ਪੈਂਦੇ ਪਏ।
ਤੇ ਕੀ ਕਾਰਨ ਹੈ ਕਿ?
ਇਨਸਾਫ ਚਾਹੀਦਾ ਜੀ, ਇਨਸਾਫ ਚਾਹੀਦਾ ਬਿਲਕੁਲ। ਜਿਹੜੀ ਇਹਨਾਂ ਨਾਲ ਮਾੜੀ ਹੋਈ ਹੈ, ਨਹੀਂ ਹੋਣੀ ਚਾਹੀਦੀ ਸੀ। ਅੱਗੇ ਫਿਰ ਅਸੀਂ ਦੇਖ ਲਾਂਗੇ ਆਪਣੇ ਹਿਸਾਬ ਨਾਲ, ਜੇ ਪੁਲਿਸ ਪ੍ਰਸ਼ਾਸਨ ਨਹੀਂ ਸੁਣਦਾ ਫਿਰ ਅਸੀਂ ਆਪਣੇ ਹਿਸਾਬ ਨਾਲ ਦੇਖ ਲਾਂਗੇ ਅਸੀਂ ਕਿੱਦਾਂ ਕਰਨਾ। ਉਹਨਾਂ ਕੋਲੋਂ ਨਹੀਂ ਹੁੰਦਾ ਫਿਰ ਅਸੀਂ ਹੱਲ ਕਰ ਲਾਂਗੇ ਨਾ। ਹਾਂਜੀ ਹਾਂਜੀ।
ਹਾਂਜੀ, ਅ, ਮੇਰਾ ਨਾਮ ਅਮਰੀਸ਼ ਮੋਹਨ ਹੈ ਜੀ। ਅ, ਮੈਂ ਗੁੱਗਰਾਂ ਦਾ ਨਿਵਾਸੀ ਹਾਂ ਤੇ ਮੈਂ ਦਿੱਲੀ ਕੰਮ ਕਰਦਾ ਹਾਂ। ਮੈਂ ਆਪਣਾ ਛੁੱਟੀ ਲੈ ਕੇ ਆਪਣੇ ਆਫਿਸ ਤੋਂ ਸਪੈਸ਼ਲੀ ਇੱਥੇ ਆਇਆ ਆਪਣੇ ਮਾਂ-ਬਾਪ ਨੂੰ ਜਸਟਿਸ ਦਿਲਵਾਉਣ ਵਾਸਤੇ। ਇਹ ਮੇਰੇ ਪਾਪਾ ਜੀ ਹੈ, ਮੇਰੇ ਪਿਤਾ ਜੀ ਹੈ। ਪੰਦਰਾਂ ਤਰੀਕ ਨੂੰ ਸ਼ਾਮੀ ਛੇ ਸਾਢੇ ਛੇ ਵਜੇ ਸਾਡੇ ਨਾਲ ਦਾ ਮੁੰਡਾ, ਗੁੱਗਰਾਂ ਦਾ ਮੁੰਡਾ, ਸਾਡੇ ਗੁਆਂਢੀ ਹੈ, ਉਹਦਾ ਨਾਮ ਰੋਹਿਤ ਕਾਲੂ ਹੈ, ਉਹ ਆ ਕੇ ਮੇਰੇ ਪਾਪਾ ਨੂੰ, ਸੀਨੀਅਰ ਸਿਟੀਜ਼ਨ ਨੂੰ ਮਰਡਰ ਟੂ ਅਟੈਂਪਟ ਦਾ ਕੋਸ਼ਿਸ਼ ਕਰਦਾ ਹੈ। ਹਾਲਾਂਕਿ ਉਹਦੇ ਹੱਥ 'ਚ ਕੋਈ ਕੋਈ ਔਜ਼ਾਰ ਨਹੀਂ ਸੀ, ਕੋਈ ਕੁਝ ਨਹੀਂ, ਬਟ ਫਿਰ ਵੀ ਉਹਨਾਂ ਦੀ ਜਾਨ ਨੂੰ ਹਾਨੀ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਮੂੰਹ ਤੇ ਕਿੰਨੇ ਨਿਸ- ਨੁ- ਨੁਕਸਾਨ ਹੋਇਆ, ਦੇਖ ਸਕਦੇ ਹੋ ਤੁਸੀਂ।
ਉਹਦੇ ਦੋਸਤਾਂ ਨੇ ਬੇਸਬਾਲ ਵੀ ਲਿਆਂਦਾ ਸੀ।
ਫਿਰ ਦੂਸਰੀ ਗੱਲ, ਇਹ ਸੀਨੀਅਰ ਸੀਨੀਅਰ ਸਿਟੀਜ਼ਨ ਨੇ, ਇਹਨਾਂ ਦੀ ਸਿਕਿਉਰਿਟੀ, ਇਹਨਾਂ ਦਾ ਪ੍ਰੋਟੈਕਸ਼ਨ, ਉਸ ਟਾਈਮ ਤੇ ਇਕੱਲੇ ਸੀ ਘਰ।
ਮੇਰੀ ਮਾਤਾ ਜੀ ਇਕੱਲੇ ਸੀ ਘਰ, ਸਾਡੇ ਪੜੋਸੀ ਵੀ ਸੀ, ਬਟ ਉਸ ਟਾਈਮ ਤੇ ਉਹਨੇ ਅਟੈਂਪਟ ਟੂ ਮਰਡਰ ਦੀ ਕੋਸ਼ਿਸ਼ ਕੀਤੀ ਹੈ। ਮੈਂ ਚਾਹੁੰਦਾ ਕਿ ਜਸਟਿਸ ਮਿਲੇ ਸਾਨੂੰ। ਪੰਦਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਹੁਣ ਤੱਕ ਅੱਜ ਦਿਨ ਤੱਕ ਪੁਲਿਸ ਪ੍ਰੋਟੈਕਸ਼ਨ ਕੋਈ ਨਹੀਂ ਹੈ। ਕੋਈ ਪੁਲਿਸ ਪ੍ਰਸ਼ਾਸਨ ਦਾ ਬੰਦਾ ਇੱਥੇ ਨਹੀਂ ਆਇਆ ਪੁੱਛਣ ਵਾਸਤੇ। ਉਹ ਅਗਲਾ ਬੰਦਾ ਚਿੱਟਾ ਖਾ ਕੇ ਆਪਣੇ ਘਰ ਦੇ ਅੰਦਰ ਇੱਕ ਇਸ ਤਰ੍ਹਾਂ ਰਾਜੇ ਦੀ ਤਰ੍ਹਾਂ ਘੁੰਮ ਰਿਹਾ, ਜਿਹਨੂੰ ਉਹਨੂੰ ਕੋਈ ਲੈਣਾ ਹੀ ਨਹੀਂ ਕਿਸੇ ਦੁਨੀਆ ਨਾਲ। ਸਾਨੂੰ ਚਾਹੀਦਾ ਜਸਟਿਸ। ਮੈਂ ਮੰਗ ਕਰਦਾ ਪੁਲਿਸ ਪ੍ਰਸ਼ਾਸਨ ਤੋਂ, ਗੱਲ ਕਰ ਮ- ਬੋਲਣਾ ਚਾਹੁੰਦਾ ਕਿ ਸਾਡੇ ਇਸ ਇਨਸੀਡੈਂਟ ਨੂੰ, ਅਟੈਂਪਟ ਟੂ ਮਰਡਰ ਨੂੰ, ਸੀਨੀਅਰ ਸਿਟੀਜ਼ਨ ਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਦੇ ਘਰ ਬੜੇ ਹੀ ਮਤਲਬ ਅਹ, ਇਸ ਤਰ੍ਹਾਂ ਹੀ ਆਵਾਰਾ ਲੋਕ ਚ- ਚਿੱਟਾ ਚੁੱਟਾ ਪੀਣ ਵਾਲੇ ਜਾਂ ਖਾਣ ਵਾਲੇ ਆਉਂਦੇ ਰਹੇ ਆ। ਅਸੀਂ ਵਿਰੋਧ ਕੀਤਾ, ਉਹਦੇ ਉਹਦੇ ਬਾਅਦ ਵੀ ਸਾਡੇ ਨਾਲ ਇਹ ਇਸ ਤਰ੍ਹਾਂ ਟੇਢਾ ਮੇਢਾ ਹੀ ਚੱਲਦੇ ਰਹੇ ਆ। ਤੇ ਉਸ ਤੋਂ ਸੋ- ਚੌਦਾਂ ਤਰੀਕ ਨੂੰ ਇਹ ਸ਼ਾਮੀ ਸਾਡੇ ਦੀਵਾਰ ਤੇ ਚੜ੍ਹ ਕੇ ਧਮਕੀ ਦੇ ਰਿਹਾ ਕਿ ਮੇਰੀ ਮਿਸਿਸ ਦਾ ਨਾਂ ਲੈ ਕੇ ਕਿ ਤੂੰ ਬਾਹਰ ਨਿਕਲ ਤੇ ਤੈਨੂੰ ਮੈਂ ਫਾੜ ਕੇ ਰੱਖ ਦਾਂਗਾ, ਇੱਦਾਂ ਕਰ ਦਾਂਗਾ, ਉੱਦਾਂ ਕਰ ਦਾਂਗਾ। ਫਿਰ ਵੀ ਅਸੀਂ ਕਿਹਾ ਕੋਈ ਗੱਲ ਨੀ, ਲੋਹੜੀ ਵਾਲਾ ਦਿਨ ਸੀ, ਅਸੀਂ ਕਿਹਾ ਚਲੋ ਛੱਡੋ ਪਰੇ, ਜਾਣ ਦਿਓ, ਕੋਈ ਗੱਲ ਨੀ, ਬੱਚਾ ਹੈਗਾ, ਬੱਚਾ ਬੱਚਾ ਕਰਦੇ। ਇਹ ਦੋ ਦੋ ਫਿਰ ਆ ਗਿਆ ਦੁਬਾਰਾ। ਫਿਰ ਆ ਕੇ ਤਾਂ ਫਿਰ ਫਿਰ ਨਾਂ ਲੈ ਕੇ ਇਹਨੇ ਆਵਾਜ਼ ਮਾਰੀ, ਬਾਹਰ ਆਓ, ਬਾਹਰ ਆਓ। ਬਾਹਰ ਗਏ ਜਿਸ ਵੇਲੇ ਤੇ ਮੈਂ ਗੰਡਿਆਂ ਵਾਂਗ ਛਿੱਲ ਦੇਵਾਂਗਾ, ਇਹ ਕਰ ਦਾਂਗਾ, ਉਹ ਕਰ ਦਾਂਗਾ। ਤੇ ਮੈਂ ਅਸੀਂ ਤੇ ਦਰਵਾਜ਼ਾ ਜਿੱਦਾਂ ਖੋਲੀ ਦਾ ਇਸ ਤਰ੍ਹਾਂ ਹੀ ਮੈਂ ਤੇ ਇਸ ਇਸ ਇਰਾਦੇ ਨਾਲ ਹੀ ਗਿਆ ਕਿ ਚਲੋ ਬੱਚਾ ਹੈਗਾ, ਹੋ ਸਕ- ਹੋ ਸਕਦਾ ਇਹ ਸੌਰੀ ਫੀਲ ਕਰਨ ਆਇਆ ਹੋਏਗਾ। ਤੇ ਉਹ ਮੇਰਾ ਇਹਨੇ ਇਸ ਤਰ੍ਹਾਂ ਹੀ ਮੂੰਹ ਨਾਲ ਨੋਚਿਆ, ਚਸ਼ਮਾ ਮੇਰਾ ਉਤਰ ਗਿਆ, ਦਿਖਾਈ ਮੈਨੂੰ ਉਹਨਾਂ ਦਿੱਤਾ ਨਹੀਂ। ਇਹ ਉਹਦਾ ਫਾਇਦਾ ਉਠਾ ਕੇ ਤੇ ਮੈਨੂੰ ਜ਼ਖਮੀ ਕਰ ਗਿਆ। ਮੇਰਾ ਹੈਂਡ ਜਿਹੜਾ, ਇਹ ਦੇਖੋ, ਲੈਫਟ ਹੈਂਡ ਤੇ ਸਵੈਲਿੰਗ ਹੈ, ਇਹ ਮੇਰਾ ਮਸਲ ਟਵਿਸਟ ਹੋ ਗਿਆ ਦਾ, ਮੈਡੀਕਲ ਵੀ ਕਰਾਇਆ ਦਾ ਤੇ ਥਾਣੇ ਰਿਪੋਰਟਾਂ ਵੀ ਦਿੱਤੀ ਦੀਆਂ, ਲੇਕਿਨ ਕੋਈ ਵੀ ਅੱਜ ਤੱਕ ਕੋਈ ਕਾਨੂੰਨੀ ਕਾਰਵਾਈ ਨਾ ਸਾਡੇ ਕਿਸੇ ਪ੍ਰਸ਼ਾਸਨ ਨੇ ਕੀਤੀ ਹੈ, ਨਾ ਹੀ ਕਿਸੇ ਪੁਲਿਸ ਨੇ ਔਰ ਨਾ ਹੀ ਕਿਸੇ ਹੋਰ ਕਿਸੇ ਸੰਸਥਾ ਨੇ ਸਾਡੀ ਸਪੋਰਟ ਕੀਤੀ ਹੈ। ਇਸ ਕਰਕੇ ਅਸੀਂ ਇਹ ਆਪਣੇ ਇਹਨਾਂ ਮੀਡੀਆ ਨੂੰ ਬੁਲਾਇਆ। ਦੇਖੋ, ਬਾਕੀ ਕੰਪਲੇਂਟ ਸਰ ਪੰਦਰਾਂ ਤਰੀਕ ਦੀ ਕੀਤੀ ਦੀ ਆ, ਅੱਜ ਚਾਰ ਦਿਨ ਹੋ ਗਏ।
ਤੇ ਪੁਲਿਸ ਵਾਲੇ ਆਉਂਦੇ?
ਪੁਲਿਸ ਵਾਲੇ ਦੋ ਆਏ ਸੀ ਜੀ, ਉਹ ਕਹਿੰਦੇ ਜੀ ਅਸੀਂ ਕਿ ਇਹਨਾਂ ਨੂੰ ਕੁਛ ਨਹੀਂ ਕਰ ਸਕਦੇ, ਇਹ ਇਹ ਗੱਲ ਪਾਉਣ ਵਾਲੀ ਗੱਲ ਹੈ, ਇਹ ਸਾਡੇ ਪੱਲੇ ਪੈ ਜਾਏਗਾ, ਸਾਡੀ ਨੌਕਰੀ ਦਾ ਸਵਾਲ ਆ, ਅਸੀਂ ਵੀ ਬੱਚੇ ਪਾਲਣੇ ਆ। ਉਹ ਸਾਨੂੰ ਦਿੱਲੀ ਲਾ ਦੇ ਕੇ ਚੱਲ ਗਏ ਆ। ਸਾਡੀ ਸਪੋਰਟ ਤੇ ਉਹਨਾਂ ਨੂੰ ਕੀ ਕਰਨੀ ਸੀ, ਉਹ ਸਾਨੂੰ ਚੁੱਪ ਚੁੱਪ ਕਰਾ ਕੇ ਚੱਲ ਗਿਆ। ਉਹ ਬਾਹਰੋਂ ਉਹ ਉਹ ਬੋਲਦੇ ਰਹੇ ਆ ਪੁਲਿਸ ਵਾਲੇ, ਅੰਦਰੋਂ ਉਹ ਬੋਲਦਾ ਰਿਹਾ ਵਾ। ਇਹਨਾਂ ਦੀ ਇੰਨੀ ਨਹੀਂ ਪੁਲਿਸ ਵਾਲਿਆਂ ਦੀ ਨਹੀਂ ਅਥਾਰਟੀ ਨਹੀਂ ਕਿ ਉਹਨੂੰ ਉਹਨੂੰ ਬਾਹਰ ਬੁਲਾਓ ਜਾਂ ਉਹਨੂੰ ਤੁਸੀਂ ਅੰਦਰ ਜਾਓ ਜਾਂ ਤਾਲਾ ਖੁਲਾਓ। ਡਿਊਟੀ ਪੂਰੀ ਕਰਕੇ ਚੱਲ ਗਏ ਆ। ਤੇ ਅੱਜ ਅੱਜ ਦੇ ਲਾਸਟ ਵੀ ਅਸੀਂ ਦੋ ਘੰਟੇ ਪਹਿਲੇ ਇਹਨਾਂ ਨੂੰ ਫਿਰ ਏਐਸਆਈ ਨੂੰ ਹੀ ਫੋਨ ਕਰਕੇ ਕਿਹਾ ਹੈਗਾ ਕਿ ਕੀ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ? ਕਹਿੰਦਾ ਮੈਂ ਫ੍ਰੀ ਹੋ ਕੇ ਗੱਲ ਕਰਾਂਗਾ। ਅ ਪਤਾ ਨਹੀਂ ਪਤਾ ਨਹੀਂ ਇਹਨੇ ਇਹਨਾਂ ਨੇ ਕਦੋਂ ਫ੍ਰੀ ਹੋਣਾ ਤੇ ਕਦੋਂ ਕੋ ਕਾਰਵਾਈ ਹੋਣੀ ਆ। ਚਾਰ ਹਾਂਜੀ, ਕੀ ਨਾ ਕੀ ਨਾਮ ਹੈ?
ਕਿਹੜਾ ਐਸਆਈ ਕਿਹੜਾ? ਐਸਆਈ ਕਿਹੜਾ? ਨਰੇਸ਼।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.